ਫੇਰ ਤਾਂ ਡਾਂਗ ਇਹਨਾਂ ਨੇ। ਇੱਥੇ ਕੀ ਕਰਦਾ ਮੇਰੇ ਜਵਾਕਾਂ ਕੋਲੇ? ਹੋ, ਇੱਥੇ ਕੀ ਕਰਦਾ? ਇੱਥੇ ਕੀ ਕਰਦਾ? ਹਾਂ, ਕੀ ਕਰਦਾ? ਹੈਲੋ, ਉੱਠ ਕਰ, ਤੁਰਦੀ ਲੱਗ ਇੱਥੋਂ।
ਤੇਰੀ
ਤਲੀਆਂ ਕੁੱਟੂ ਤੇਰੀਆਂ ਤਲੀਆਂ। ਹੈਂ, ਕਰਦਾ ਕੀ ਆ ਉਰੇ ਤੂੰ? ਕਿਹਨੇ ਕਿਹਾ ਤੈਨੂੰ? ਓਏ ਬੱਚੰਗਾ ਮੈਂ ਤੈਨੂੰ ਕਿਹਾ ਤੇ ਤੇ ਕਿਵੇਂ ਜਾਣ ਹੈ?
ਵਧੀਆ ਵਧੀਆ ਵਧੀਆ।
ਉਹ ਅੰਗਰੇਜ਼ੀ ਚ ਪਿਆਰ ਨੂੰ ਕੀ ਕਹਿੰਦੇ ਹੁੰਦੇ ਨੇ?
ਲਵ ਉਹੀ ਕਰਦਾ।
ਹੋ ਜੀ, ਹੈਲੋ।
ਓ ਹਾਂਜੀ,
ਉਹ ਅੰਗਰੇਜ਼ੀ ਚ ਦੱਸਿਆ ਕੀ ਕਹਤੀ?
ਲਵ
ਉਹ ਲਾਬਾ।
ਕਿਵੇਂ?
ਲਾਭਾ ਕਰਦਾ ਮੈਂ।
ਹਾਂ ਹਾਂ, ਲਵ ਚ ਕਰਦਾ ਮੈਂ।
ਲਾਂਬਾ ਲਾਂਬਾ ਦੇਣ ਆਇਆ ਹੈਗਾ ਆਪਣੇ ਘਰੇ। ਨਹੀਂ, ਉਹ ਮਰ ਜੰਨਾ ਤੂੰ ਨਾ।
ਉਹ ਆ thank you.
Thank you.
ਬੜਾ ਪਿਆਰ ਕਰਦੀ ਹੈ ਚੰਦਰ ਹੈ, ਮੇਰੇ ਬਿਨਾਂ ਨਹੀਂ ਰਹਿ ਸਕਦੀ ਹੈ।
ਹਾਂ, ਹੋਰ ਕੀ ਅੰਤ ਹੈ।
ਹੈਂ, ਹਾਂ, ਰੋਜ਼ੇ ਰੱਖਦੀ ਹੈ ਮੇਰੇ।
ਅੱਛਾ, ਰੋਜ਼ੇ ਰੱਖਦੀ ਤੇਰੇ?
ਕਿਉਂ ਜੀ ਛੋੜਿਓ?
झूठ बोलता है ये आदमी, झूठ बोलता है।
ਆਏ ਹਾਏ, ਬਾਲੀ ਛੋੜੀਆਂ ਤਾਂ
ਹਾਂ, ਦਸ ਦਸ ਵਜੇ ਤੱਕ ਤਾਂ ਇਹਦਾ ਫੋਨ ਵੇਟਿੰਗ 'ਚ ਰਹਿੰਦਾ।
ਉਹ ਮਰੂ ਮੱਝਾਂ ਪੁੱਤ ਤਾਂ ਹੁਣ ਰੌਲਾ ਚੱਲਦੀ ਰਹਿੰਦੇ ਨੇ।
ਹਾਂ,
ਮੇਰੀ ਬਹਿਨਾ
<laughs>
ਮੇਰੇ ਪਿਆਰੇ ਭਈਆ,
ਹਾਂ, ਇਹਨੂੰ ਕਹਿੰਦੀ ਆ,
ਭਈਆ ਕਹਿੰਦੀ ਆ ਤੈਨੂੰ,
ਮੈਂ ਤੈਨੂੰ ਕਿਹਾ
ਤੈਨੂੰ ਕਹਿੰਦੀ ਆ, ਮੈਨੂੰ ਤਾਂ ਮੈਨੂੰ ਕਹਿ ਕੇ ਦਿਖਾਵੇ।
ਇਹਨੂੰ ਕਹਿੰਦੀ ਆ, ਤੈਨੂੰ ਤੈਨੂੰ ਕਹਿੰਦੀ ਹੈ।
ਆ ਦੇਖੀ ਕਹਿੰਦਾ ਅੱਛਾ ਕਹੇ ਜਾ, ਦੋ ਹੱਥ ਵੜ ਦੂੰ ਮੈਂ ਤਾਂ ਇਹ ਜਿਹਾ ਬੰਦਾ।
ਹਾਂ,
ਟਾਈਮ ਤੇ ਚੱਲਦਾ ਨਹੀਂ ਇਹ। ਜਦੋਂ ਬਗਾਨੇ ਬੰਦੇ ਆ ਜਾਂਦੇ ਨੇ ਨਾ, ਗੰਡਾਸਾ ਕੱਢਿਆ ਵੀ ਨਹੀਂ ਜਾਂਦਾ।
ਪ੍ਰੀਤੋ ਸਮਝਾ ਕਰ ਤੂੰ, ਤੈਨੂੰ ਪਤਾ ਤਾਂ ਹੈ
ਹਾਂ, ਅੱਛਾ, ਹਾਂ, ਸਮਝ ਗਈ। ਆ ਲੈ ਕੇ ਆ।
ਪਿਸਤਲ ਹੈ ਹੈ ਮੇਰੇ ਕੋਲੇ। ਮੇਰੇ ਕੋਲ ਤਾਂ ਰਾਫਲ ਵੀ ਰਸ਼ੀਆ ਤੋਂ ਮੰਗਾਈ ਸੀ
ਸਮਰਾਉਣ ਨੂੰ ਦਿੱਤਾ ਹੋਇਆ ਉਹਨਾਂ ਨੇ। ਉਹ ਤੇਰੀ
ਮੈਂ ਵੀ ਦੇਦਾ ਲਾਇਸੈਂਸ ਵੱਲ ਨੂੰ।
ਚੱਕ ਬਈ,
ਹੈ। ਸਿੱਧਾ ਤਾਰੋ ਰੇ ਉਂਗਲਾਂ ਵੱਢੂ ਤੇਰੀਆਂ, ਦੱਸ ਦੇ।
ਉਹ ਬਸ
ਐਨੇ ਨਹੀਂ ਲਾ ਦੇ।
ਮੰਨ ਜਾ ਤੂੰ, ਤੈਂ ਪੈਸੇ ਚੋਰੀ ਚੱਕੇ ਨੇ ਮੇਰੇ ਵੱਲ ਚੱਕੇ, ਮੰਨ।
ਨਾ ਨਾ, ਚੱਕੇ ਨਹੀਂ, ਚੱਕੇ ਨਹੀਂ,
ਚੋਰੀਆਂ ਤਾਂ ਨੀ ਚੱਕੇ ਕਰੇ, ਦੱਸ ਕੇ ਚੱਕੇ ਤੇ।
ਤੂੰ ਗਰਲਫ੍ਰੈਂਡ ਨੂੰ ਮਿਲ ਕੇ ਆਇਆ, ਮੇਰਾ ਬਟੂਆ ਲੈ ਕੇ ਗਿਆ।
ਨਹੀਂ ਲੈ ਕੇ ਗਏ ਜੀ, ਨਹੀਂ ਗਏ ਜੀ।
ਮੰਨ ਜਾ, ਮੰਨ ਜਾ।
ਗਰਲਫ੍ਰੈਂਡ ਆਈ ਨਹੀਂ ਜੀ ਮੇਰੀ।
ਤੂੰ ਪੰਜ ਦਿਨਾਂ ਦਾ ਨਸੀਬੋ ਸੁਣੀ ਜਾਂਦਾ ਫਿਰ ਹੈ। ਦੱਸ ਦੇ ਮੈਨੂੰ, ਬੰਦਿਆਂ ਵਾਂਗੂ ਦੱਸ।
ਨਾ ਨਾ ਜੀ, ਮੈਂ ਗਿਆ ਨਹੀਂ ਸੱਚੀ।
ਫਸਤਾ ਗਿਆ ਜੱਚੇ, ਹੁਣ ਫਾਇਦਾ ਤਾਂ ਕੋਈ ਹੈ ਨਹੀਂ।
ਉਹ ਤਾਂ ਊਂ- ਤੁਹਾਡਾ ਮੈਨੂੰ ਮੈਨੂੰ ਪਤਾ ਨਹੀਂ ਸੀ ਨਾ ਵੀ ਤੁਹਾਡਾ ਬਟੂਆ ਉਹ।
ਹਾਂ
ਮੈਂ ਲੈ ਗਿਆ ਉਹ ਤਾਂ ਜਦੋਂ ਬਾਅਦ ਚ ਮੈਂ ਉੱਥੇ ਆਧਾਰ ਕਾਰਡ ਦਿਖਾਇਆ ਹੋਟਲ 'ਚ, ਉਹ ਕਹਿੰਦਾ ਇਹ ਤਾਂ ਬੰਦ ਹੈ।
ਹਾਂ,
ਉਹ ਤਾਂ ਕਹਿੰਦਾ ਉਹ ਤਾਂ ਕਹਿੰਦਾ ਇਹਨੇ ਰੰਗ ਕਮਰਾ ਨਾਲ ਦੋ ਉਹਨੇ ਰਸ਼- ਆਪਣਾ ਉਹ ਅਹ, ਮਤਲਬ ਫੂਡ ਰਸ਼ੀਆ ਫੂਡ ਦਿੱਤਾ, ਟਿੱਕੇ ਮਲਾਈ ਟਿੱਕਾ ਰਸ਼ੀਅਨ ਚਾਪ ਉਹ ਦਿੱਤਾ ਜੀ।
ਮੇਰਾ ਆਧਾਰ ਕਾਰਡ ਕਿਉਂ? ਹਾਂ, ਚਾਪ ਤੈਨੂੰ ਮੈਂ ਦਿੰਦਾ ਹੁਣ, ਹੱਥ ਧਰ ਇੱਥੇ, ਦੋ ਹੱਥ ਵੱਢੂ ਤੇਰੇ। ਤਰ ਨਹੀਂ ਗਾਲ ਵੱਢੂ, ਪਰ ਗਲ ਜਾ ਤੇਰਾ, ਉਹ ਉੱਥੇ ਜਾਊ, ਉਹ ਉੱਥੇ ਬਾਹਰ।
ਕਿਤੇ
ਕਰ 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 ਲੈ ਯਾਦ ਜਿਹਨੂੰ ਕਰਨਾ ਹੈ ਹੈਂ?
ਕਰ ਲੈ ਜੀ, ਕਰ ਲੈ।
ਕਿਹਨੂੰ ਕਰਿਆ?
ਜੋਨੀ ਬਾਬਾ, ਜੋਨੀ ਬਾਬੇ ਨੂੰ ਕਿਹਾ।
ਗਿਰਲ ਫਰੈਂਡ ਨੂੰ ਯਾਦ ਕਰਿਆ ਤੈਂ? ਹੈ, ਮੈਂ ਕਰ ਲੈ, ਹੱਥ ਇੱਥੇ ਹੀ ਰੱਖ
ਹਾਂਜੀ ਹਾਂਜੀ। ਲਓ ਜੀ,
ਗ੍ਰਿਲ ਫਰੈਂਡ।
ਪਰ ਦੂਜਾ ਹੱਥ ਪਰਾਂ ਕਰ ਲੈ।
ਲਓ ਜੀ। ਕੋਈ ਨਾ, ਫਿਰ ਦੋਏ ਵੱਢ ਦੋ ਜੀ।
ਹਟ ਕਰ ਲੈ
ਹੁਣ ਕੋਈ ਸਕੀਮ ਆਈ, ਹੁਣ ਇੱਕ ਚ ਦੋ ਵੱਢਣਾ ਤੇਰੀ ਮਾਂ।
ਤਾਂ ਗਲਾ ਵੱਢੂ ਤੇਰਾ ਅੱਜ ਮੈਂ ਤਾਂ ਹੁਣ ਖੁਰਖਾਰ ਹੋ ਗਿਆ
ਕੀ ਖਾ ਅੱਜ? ਨਿਉਲਾ ਖਾ ਕੇ ਅੱਜ
ਹੈ। ਨਿਉਲੇ ਦਾ ਚਾਰ ਪਾਇਆ ਹੋਇਆ ਉਹ ਖਾਦਾ।
ਔਲੇ ਦਾ
ਆਹੋ, ਇਹਦੀ ਲੱਤ ਕਿਉਂ ਨਾ ਵੜਦਾ ਮੈਂ ਤੇਰੀ।
ਕੀ ਹੁੰਦਾ ਤੇਰੇ?
ਹਟ
ਕੌਣ ਉਹਦਾ ਤੇਰੇ ਚ? ਕਿਹੜਾ ਹੈਗਾ? ਕੀ ਮੰਗਦੀ ਐ?
ਹਟ।
ਕੀ ਮੰਗਦੀ ਐ? ਆ ਆ
ਕੀ ਮੰਗਦੀਆਂ ਦੱਸ, ਦੱਸ ਕੀ ਮੰਗਦੀ
ਆ ਲਿਪ ਸ਼ੇਡ।
ਉਹਦਾ ਵਾਗੂ ਉਹ ਪਤਾ ਲੈਣ ਵਗ ਗਿਆ, ਉਹੀ ਸੱਟ ਲਿਆ ਉਹਨੇ,
ਕੀ ਕਹਿੰਦੀ ਗਾ?
ਉਹੀ ਸੱਟ ਲਿਆ। ਕਹਿੰਦਾ ਕੀ ਮੰਗਦੀ ਆ?
ਹਾਂ ਹਾਂ।
ਹਟ। ਤਿੰਨ ਚਾਰ ਪਰੀ ਉਹਦੇ ਢੂਈ ਤੇ ਸੱਟ ਆਈ, ਉਹ ਬੋਲਦਾ ਵੇ ਕੀ ਮੰਗਣਾ? ਕਹਿੰਦਾ ਮੈਂ ਤਾਂ ਪੁੱਸਾ ਲੈਣ ਆਇਆ ਸੀ। ਮੈਂ ਕਹਿੰਦਾ ਤੁਹਾਡੇ ਕੋਲ ਆਇਆ ਸੀ, ਕਹਿੰਦਾ ਮੈਂ
ਬਸ।
ਵੀ ਮੇਰਾ ਕੋਈ ਹੱਲ ਕਰੋ, ਕਹਿੰਦਾ ਮੇਰਾ ਬਟੂਆ ਲੱਗਦਾ। ਚੱਲ ਚੱਲ
ਚੱਲ
ਗਾਣਾ ਗਾਓ ਕੋਈ ਘੈਂਟ ਜਿਹਾ, ਸੋਹਣਾ ਜਿਹਾ ਗਾਣਾ ਗਾਓ।
ਸੁਣਾਵਾਂ? ਕਿਹੜਾ ਸੁਣਾਵਾਂ ਮੈਨੂੰ ਐ ਦੱਸ, ਕਿਹੜੇ ਦਾ ਸੁਣੇਗਾ
ਲਾਭੂ ਦਾ ਸੁਣਾ, ਲਾਭ ਦਾ।
ਹੈ?
ਲਾ ਵੀਰੇ ਰਸਨਾ।
ਹਾਂ,
ਚਲੋ ਚੱਲ। ਹੱਬ ਤੂੰ ਸਹੁਰਿਆਂ ਦੇ ਘਰ ਕਿੱਥੋਂ ਤੀਵੀਂ ਜੋ ਚੱਸ ਕਰੇ ਪੇਕਿਆਂ ਦੀ। ਹੱਟੀ ਨੇ ਵੇਚ ਕੇ ਕਮਾਈ ਝੂਟਾ ਲੈ ਲਿਆ ਪਿੱਛੇ ਉੱਡਦੀ ਚੰਡੋਲ ਦਾ। ਸਾਰੀ ਜ਼ਿੰਦਗੀ ਬੰਦਾ ਨੀ ਘਰ ਵਾਲੀ ਨੂੰ ਕਦੇ ਵੀ ਸਿੱਧੇ ਮੂੰਹ ਬੋਲਦਾ। ਉਹ ਤਾਂ ਮਾਰੂਗਾ ਕੱਲਾ ਹੀ ਮੌਜਾਂ ਪੈ ਕੇ, ਲਊ ਨਾ ਸਾਰ ਠੇਕਿਆਂ ਦੀ। ਬਸ ਸਹੁਰਿਆਂ ਦੇ ਘਰ ਕਿੱਥੋਂ ਤੀਵੀਂ ਜੋ ਚੱਸ ਕਰੇ ਪੇਕਿਆਂ ਦੀ। ਕਿਉਂ ਹੈ, ਕਿਵੇਂ ਲੱਗਿਆ ਹੈ? ਹੋਰ ਸੁਣਾਵਾਂ?
ਬਹੁਤ ਵਧੀਆ। ਹਾਂ ਹਾਂ।
ਹਾਂ। ਨਾ ਵੇ ਸੱਜਣਾ ਨਾ, ਕਿਉਂ ਹੋਰ ਰਵਾਉਣਾ ਤੂੰ? ਆ ਗੱਲਾਂ ਕਰ ਕਰਕੇ ਵੇ ਮੇਰਾ ਖੂਨ ਮਚਾਉਣਾ ਤੂੰ। ਦਿਲ ਪੁੱਛਿਆ ਲੋੜੀਂਦਾ, ਦਿਲ ਪੁੱਛਿਆ ਲੋੜੀਂਦਾ ਵੇ ਮੈਂ ਕਿੱਦਾਂ ਵਸਦੀ ਆਂ। ਗਹਿਣੀ ਦੇਖ ਕੇ
ਟੈਣਾ ਲੈਣਾ ਲੈਣਾ ਲੈਣਾ।
ਤੇਰੀ ਕਾਰ ਵੇਖ ਕੇ ਕਹਿਤਾ ਵੇ ਮੈਂ ਸੌਖੀ ਵਸਦੀ ਆਂ, ਹਾਏ ਵੇ ਮੈਂ ਸੌਖੀ ਵਸਦੀ ਆਂ।
ਭੈਣ ਜੋ ਸੁਰਚ ਦਾ ਜਾ, ਸੁਰਚ ਦਾ ਜਾ।
ਢੋਲ ਹੋਰ ਪਾਸੇ ਵੱਜੀ ਜਾਂਦਾ ਹੈ।
ਸੱਸ ਸਹੁਰਾ ਨਣਦਾਂ ਤੋਂ ਮੈਨੂੰ ਮਿਲਦਾ ਪਿਆਰ ਬਥੇਰਾ। ਸੱਸ ਸਹੁਰਾ ਨਣਦਾਂ ਤੋਂ ਮੈਨੂੰ ਮਿਲਦਾ ਪਿਆਰ ਬਥੇਰਾ। ਜੱਸਾ ਮਿਲ ਸ਼ਰਾਬੀ ਗਿਆ ਤਾਂ ਨੀ ਭੁੱਲਦਾ ਚੇਤਾ ਤੇਰਾ ਏ। ਜੱਸਾ ਮਿਲ ਸ਼ਰਾਬੀ ਗਿਆ ਤਾਂ ਨੀ ਭੁੱਲਦਾ ਚੇਤਾ ਤੇਰਾ। ਸਾਰੇ ਜੱਗ ਤੋਂ ਪੜਦਾ ਵੇ, ਸਾਰੇ ਜੱਗ ਤੋਂ ਪੜਦਾ ਵੇ, ਕੱਲੀ ਬੰਤ ਨੂੰ ਦੱਸਦੀ ਆ ਛੈਣੀ ਦੇਖ ਕੇ ਵੇ ਆ ਵੇਖ ਕੇ ਕਹਿਤਾ ਵੇ ਮੈਂ ਸੌਖੀ ਵਸਦੀ ਆ ਏ, ਵੇ ਮੈਂ ਸੌਖੀ ਵਸਦੀ ਆ ਹੈ।
ਟੈਣਾ ਨੈਣਾ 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 ਚਾ ਦੇਖ ਕੇ ਕਹਿਤਾ ਵੇ ਮੈਂ ਸੌਖੀ ਵਸਦੀਆਂ, ਸੌਖੀ ਵਸਦੀਆਂ। ਤੂੰ ਮੇਰੇ ਕਲਾਸਾਂ ਲਾ ਪਹਿਲਾਂ ਦੋ ਕੁ ਮਹੀਨੇ, ਹਾਂ ਫੇਰ ਸੁਰ ਚ ਆਏਗਾ ਫਿਰ।
ਚੱਲ ਹੋਰ ਚੱਲ ਹੁਣ ਇੱਕ ਹੋਰ ਸੁਣਾ। ਕਿਸ ਵੇਲੇ ਕਿਸ ਨੇ ਕੀ ਕੀਤੀ, ਨਾ ਛੇੜੋ ਦਰਦ ਕਹਾਣੀ ਨੂੰ, ਬਸ ਜਾਨ ਬਚਾਈ ਫਿਰਦੇ ਆ, ਜਿੰਦ ਖਾ ਗਏ ਗਮ ਨਿਮਾਣੀ ਨੂੰ। ਹੈ ਪੱਤਾ ਪੱਤਾ ਕਿਰ ਜਾਣਾ, ਪੱਤਾ ਪੱਤਾ ਕਿਰ ਜਾਣਾ, ਕਿਰ ਜਾਣਾ ਇਸ਼ਕ ਬਹਾਰਾਂ ਨੇ।
ਕੀ ਬਾਤ ਆ। ਹਾਂ
ਹੈ ਸਾਡੀ ਪਿੱਠ ਤੇ ਜਿੰਨੇ ਵਾਰ ਕੀਤੇ, ਸਭ ਕੀਤੇ ਜਿਗਰੀ ਯਾਰਾਂ ਨੇ।
ਕੀ ਕੀਤੇ ਜਿਗਰੀ ਯਾਰਾਂ ਨੇ।
ਸਾਡੀ ਪਿੱਠ ਤੇ ਜਿੰਨੇ ਵਾਰ ਕੀਤੇ, ਸਭ ਕੀਤੇ ਕੁੱਤੇ ਯਾਰਾਂ ਨੇ। ਹਾਏ ਚੱਲ ਇੱਕ ਹੋਰ ਉਹ ਸੁਣਾ।
ਓਏ ਸੁਰ ਚ ਆ ਪਹਿਲਾਂ ਯਾਰ, ਤੂੰ ਬੇਸੁਰਾਂ ਤੂੰ।
ਹਾਂ ਸੁਣ। ਹਾਂ,
ਹਾਂ
ਬੇਸੁਰਾ ਹੈ, ਬੇਸੁਰਾ।
ਚੂੜਾ ਬਾਹਾਂ ਵਿੱਚ ਪਾਇਆ ਮੈਨੂੰ ਵੇਖ ਲੈਣ ਦੇ, ਰੂਪ ਕਿੰਨਾ ਚੜ੍ਹ ਆਇਆ ਮੈਨੂੰ ਵੇਖ ਲੈਣ ਦੇ। ਚੂੜਾ ਬਾਹਾਂ ਵਿੱਚ ਪਾਇਆ ਮੈਨੂੰ ਵੇਖ ਲੈਣ ਦੇ, ਰੂਪ ਕਿੰਨਾ ਚੜ੍ਹ ਆਇਆ ਮੈਨੂੰ ਵੇਖ ਲੈਣ ਦੇ। ਡੋਲੀ ਪਹਿਲੀ ਵਾਰੀ ਅੱਜ ਜੋਰ ਪਾਣ ਚੱਲੀਏ, ਸ਼ੀਸ਼ੇ ਬੰਦ ਕਰਨਾ ਵਿਖਾ ਦੇ ਮੁਖੜਾ ਨੀ। ਡੋਲੀ ਵਾਲੀ ਕਾਰ ਵਿੱਚ ਜਾਣ ਚੱਲੀਏ, ਸ਼ੀਸ਼ੇ ਬੰਦ ਕਰਨਾ ਕੋਈ ਤੋਏ ਦਿਖਾ ਦੇ ਮੁਖੜਾ ਨੀ।
ਕਰਨਾ ਦਿਖਾ ਦਿਓ।
ਡੋਲੀ ਵਾਲੀ ਕਾਰ ਵਿੱਚ ਜਾਣ ਚੱਲੀਏ, ਦੱਸਿਆ ਜਾਣ ਚੱਲੀਏ, ਓ ਜਾਣ ਚੱਲੀਏ।
ਕੀ ਬਾਤ ਆ, ਸੁਰ ਚ ਆ, ਸੁਰ ਚ ਆ।
ਕਿਆ ਬਾਤ ਹੈ।
ਮੈਂ ਮੈਂ ਦਰਦ ਗਾਉਣਾ ਮੈਂ ਜਿਹੜਾ, ਹਾਂ ਮੈਂ ਹੁਣ ਜਮਾ ਰੋਣ ਵਾਲਾ ਸੁਣਾ ਮੈਂ ਚੱਕਮਾ
ਤੇਰੀ ਚੱਕਮਾ ਚੱਕ ਹੁਣ ਚੱਕਮਾ
ਚੱਕਵਾਂ ਜਗਾ ਕੋਈ।
ਕਿਹੜਾ ਚੱਕਮਾ ਜਿਹਾ ਦੱਸਦਾ ਸੀ। ਤੈਨੂੰ ਕਦੇ ਜ਼ੋਰ ਨਾਲ ਲੈ ਜਾਣਾ ਨੀ, ਗੱਲ ਛੱਡਣੀ ਨਹੀਂ ਨਸੀਬਾਂ ਤੇ। ਇਸ਼ਕ ਦੀ ਬਾਜੀ ਨਹੀਂ ਹਾਰਨੀ, ਇਸ਼ਕ ਦੀ ਬਾਜੀ ਨਹੀਂ ਹਾਰਨੀ ਨੀ, ਬੜਾ ਸਹਿਲਾ ਜ਼ੁਲਮ ਨਸੀਬਾਂ ਤੇ। ਤੈਨੂੰ ਕਦੇ ਜ਼ੋਰ ਨਾਲ ਲੈ ਜਾਣਾ ਨੀ, ਗੱਲ ਛੱਡਣੀ ਨਹੀਂ ਨਸੀਬਾਂ ਤੇ। ਹਰ ਪੰਚ ਨੂੰ ਮੋੜ ਵਾਲਾ ਤੇਰਾ ਸਭ ਚੱਕ ਜਾਊ ਰੜਕ ਪੁਰਾਣੀ ਨੀ, ਸਭ ਚੱਕ ਜਾਊ ਰੜਕ ਪੁਰਾਣੀ
ਪੁਰਾਣੀ ਨੀ ਸਭ ਚੱਕ ਦੂ ਰੜਕ ਪੁਰਾਣੀ ਨੀ।
ਪੁਰਾਣੀ ਨੀ।
ਏ ਏ ਆਹਾ
ਬਾਰੀ ਬਾਜੀ ਖੱਟਣ ਗਿਆ ਸੀ। ਚੱਲ ਸੁਣਾ ਕੋਈ।
ਤੂੰ ਸੁਣਾ, ਚੱਲ ਤੂੰ ਸੁਣਾ।
ਹੋਰ ਕੀ ਸੁਣਾਵਾਂ?
ਬਾਰੀ ਬਾਰੀ ਕੱਟਣ ਗਿਆ ਸੀ।
ਬੋਲੀ ਨਹੀਂ ਆਉਂਦੀ ਯਾਰ।
ਕਿਉਂ?
ਬੋਲੀ ਆਉਂਦੀ ਹੋਣੀ ਯਾਰ, ਬੋਲੀਆਂ ਪਾਉਣ ਬਥੇਰੀਆਂ ਲਾ ਦੇਣਾ। ਹੋਰ ਸੁਣਾ।
ਜੈਸੇ ਤੂੰ ਸੁਣਾ ਬਈ।
ਮੈਨੂੰ ਤਾਂ ਐਡਾ ਉਹ ਨਹੀਂ ਹੈਗਾ ਜੀ, ਮੈਂ ਸਿੰਗਰ।
ਕੋਈ ਬੋਲੀ ਸੁਣਾ ਦੇ।
ਅੱਜ ਅੱਜ ਦਿਲ ਖੁਸ਼ ਕਰ ਦੇ ਭਾਈ।
ਕਿਹੜਾ?
ਮੰਗ ਲਈ, ਕੀ ਮੰਗਦਾ ਤੂੰ ਬਾਹਰ ਗਾਣਾ ਖਾ।
ਹੂੰ।
ਗਾਣਾ ਖਾ ਕੇ।
ਗਾਣਾ ਗਾ ਕੇ ਬਾਬਾ ਗਲੀ ਜੋ ਕੁਛ ਮੰਗਣਾ।
ਕਿਹੜਾ ਸੁਣਾਵਾ ਮੈਂ?
ਜਿਹੜਾ ਮਰਜ਼ੀ।
ਆਪਦਾ ਲਿਖਿਆ ਹੋਇਆ?
ਆਪਦਾ ਲਿਖਿਆ।
ਹੈਂ?
ਆਪਦਾ ਲਿਖਿਆ।
ਕਹਿੰਦਾ ਕਿਵੇਂ ਸੀ ਕਰਦੇ, ਭੁੱਲ ਗਿਆ। ਹਾਂ, ਹਨਾ। ਹੋ ਰਾਤੀ ਬਿੱਲੋ ਲਾਣ ਦਾ ਡਰਮ ਖੋਲਿਆ, ਉਹ ਗੁੱਟ ਵੀ ਗਿਆ ਅੱਜ ਤੇਰਾ ਯਾਰ ਬੋਲਿਆ।
ਆਏ।
ਉਹ ਇੱਕ ਗੋਰੀ ਇੱਕ ਕਾਲੀ ਇੱਕ ਸੀਗੀ ਪੋਨੀ ਵਾਲੀ।
ਆਏ ਹਾਏ।
ਗੋਰੀ ਇੱਕ ਕਾਲੀ ਇੱਕ ਸੀਗੀ ਪੋਨੀ ਵਾਲੀ, ਇਹ ਤਾਂ ਮੋਟਾ ਮੋਟਾ ਹਾਲੇ ਕੁੜੇ ਹਿਸਾਬ ਲਾਇਆ ਨਾ। ਉਹ ਦਾਰੂ ਪੀ ਕੇ ਜੱਟ ਨੇ ਮਸ਼ੂਕਾਂ ਗਿਣੀਆਂ,
ਆਏ।
ਬੀਤ ਗਈ ਸੀ ਰਾਤ ਤੇਰਾ ਨਾਮ ਆਇਆ ਨਾ। ਉਹ ਦਾਰੂ ਪੀ ਕੇ ਜੱਟ ਨੇ ਮਸ਼ੂਕਾਂ ਗਿਣੀਆਂ, ਬੀਤ ਗਈ ਸੀ ਰਾਤ ਤੇਰਾ ਨਾਮ ਆਇਆ ਨਾ।
ਮੇਰੇ ਤੇ ਲਿਖਿਆ ਹੈ?
ਹਾਂਜੀ, ਤੁਹਾਡੇ ਤੇ ਲਿਖਿਆ, ਹਾਂਜੀ।
ਹੋ ਜਦੋਂ ਛੱਡੀ ਤੀ ਤਾਂ ਬਾੜਾ ਲਾ ਲਾ ਰੱਖਦੇ ਸੀ, ਨੀ ਜਦੋਂ ਸਾਡੀ ਤੀ ਤਾਂ ਬਾੜਾ ਲਾ ਲਾ ਰੱਖਦੇ ਸੀ, ਉਹ ਭਾਵੇਂ ਲੈ ਜਾਣ ਤੈਨੂੰ ਕਾਲ ਚੋਰ ਚਵਾਰੇ।
ਅਸ ਮੇਰੇ
ਕੱਲਿਆਂ ਦਾ ਤੇ ਅੰਡ ਟੱਕਣੀ, ਕੱਲਾ ਕੱਲਾ ਕਰ ਕਰ ਲੱਤ ਚੱਕਣੀ, ਹੋ ਜਾਣ ਤੇ ਪਿਆਰ ਛੱਬ ਮਾਰਦੇ ਤੇਰੇ ਤਾਂ ਨੂੰ ਇਹ ਤੋਰਾ ਵੱਡ ਵੱਡ ਖਾਵੇ।
ਅੱਜ ਤੇਰੀ ਅੱਜ ਤੇਰੀ ਤੋੜਤੀ ਸੋਕੇ ਉੱਤੇ ਬਹਿ ਕੇ ਸੱਤ ਨੱਟੀਏ ਜਰੀ ਨਾ ਪੀੜ ਜਾਵੇ।
ਓਏ
ਅੱਜ ਤੇਰੀ ਤੋੜਤੀ ਸੋਕੇ ਉੱਤੇ ਬਹਿ ਕੇ ਸੱਤ ਨੱਟੀਏ ਜਰੀ ਨਾ ਪੀੜ ਜਾਵੇ। ਤੱਕਦੇ ਸੀ ਯਾਰ ਜਿਹੜੇ ਤੈਨੂੰ ਖੰਗ ਕੇ ਮਿੱਤਰਾਂ ਨੇ ਝੱਟ ਤੇ ਗੰਡਾਸੇ ਚੱਲਦਾ ਦੋਰੀਏ ਦੇ ਖੇਤਾਂ ਵਿੱਚ ਉੱਡੇ ਫੁਲਕਾਰੀ ਕਿਹੜਾ ਭੰਨ ਕੇ ਬਦਾਮ ਖਵਾਵੇ। ਨੀ ਅੱਜ ਤੇਰੀ ਅੱਜ ਤੇਰੀ ਤੋੜਤੀ ਸੋਕੇ ਉੱਤੇ ਬਹਿ ਕੇ ਸੱਤ ਨੱਟੀਏ ਜਰੀ ਨਾ ਪੀੜ ਜਾਵੇ। ਅੱਜ ਤੇਰੀ ਤੋੜਤੀ ਸੋਕੇ ਉੱਤੇ ਬਹਿ ਕੇ ਸੱਤ ਨੱਟੀਏ।
ਤੇ ਢੋਲਕੀ ਦੀ ਐਸੀ ਤੈਸੀ ਕਰਤੀ।
ਆ ਗਿਆ ਜੀ।
ਜਿਹੜੇ ਹਿਸਾਬ ਨਾਲ ਇਹਦੇ ਚੱਜ ਨੇ ਪੁੱਛਾ ਦੇਣ ਲੱਗੂ।
ਤੂੰ ਖਾਣਾ ਬੰਦ ਕਰਨ ਲੱਗਿਆ।
ਹੂੰ।
ਹਾਂ।